ਇਸ ਵੇਲੇ ਦੀਆਂ ਤਸਵੀਰਾਂ ਜਲਾਲਾਬਾਦ ਹਲਕੇ ਦੇ ਪਿੰਡ ਖੜੁੰਜ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਣਕ ਦੀ ਫਸਲ ਨੂੰ ਅੱਗ ਲੱਗ ਗਈ ਹੈ। ਦੱਸ ਦਈਏ ਕਿ ਤਕਰੀਬਨ 3 ਤੋਂ 4 ਏਕੜ ਕਣਕ ਦੀ ਫਸਲ ਇਸ ਅੱਗ ਲੱਗਣ ਦੇ ਕਾਰਨ ਸੜ ਕੇ ਸਵਾਹ ਹੋ ਗਈ ਹੈ। ਪਿੰਡ ਖੜੁੰਜ ਵਿਖੇ ਇਸ ਘਟਨਾ ਤੋਂ ਬਾਅਦ ਪਿੰਡ ਦੇ ਕਿਸਾਨਾਂ ਦੇ ਵੱਲੋਂ ਜਦ ਹੀ ਇਸ ਘਟਨਾ ਦੇ ਬਾਰੇ ਪਤਾ ਲੱਗਾ ਤਾਂ ਉਹਨਾਂ ਦੇ ਵੱਲੋਂ ਕੜੀ ਮੁਸ਼ੱਕਤ ਦੇ ਨਾਲ ਆਪਣੇ ਟਰੈਕਟਰਾਂ ਦੇ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ। ਦੱਸ ਦਈਏ ਕਿ ਅੱਜ ਜਿਸ ਤਰ੍ਹਾਂ ਦੇ ਨਾਲ ਝੱਖੜ ਝੁੱਲ ਰਿਹਾ, ਉਸ ਦੇ ਨਾਲ ਇਸ ਅੱਗ ਤੇ ਕਾਬੂ ਪਾਉਣ ਦੇ ਲਈ ਕਿਸਾਨਾਂ ਨੂੰ ਕੜੀ ਮੁਸ਼ੱਕਤ ਕਰਨੀ ਪਈ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੀੜਤ ਕਿਸਾਨ ਦਾ ਕਹਿਣਾ ਹੈ ਕਿ ਉਹਨਾਂ ਦੀ 2 ਤੋਂ 4 ਏਕੜ ਦੇ ਕਰੀਬ ਕਣਕ ਦੀ ਫਸਲ ਸੜ ਕੇ ਬੁਰੀ ਤਰ੍ਹਾਂ ਦੇ ਨਾਲ ਸੁਆਹ ਹੋ ਗਈ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਧਰਮਪਾਲ ਹੈ ਜੀ।
ਕੀ ਕਾਰਨ ਹੈ ਜੀ ਆ ਕਣਕ ਅੱਗ ਲੱਗਣ?
ਬਿਜਲੀ ਤੋਂ ਲੱਗੀ ਆ ਜੀ, ਹਵਾ ਤੇਜ਼ ਆ, ਲਾਈਟ ਕੱਟੀ ਨਹੀਂ, ਬਿਜਲੀ ਤੋਂ ਲੱਗੀ ਆ ਜੀ।
ਇਹ ਕਿੰਨੇ ਏਕੜ ਜ਼ਮੀਨ ਜਿਹੜੀ ਹੈ ਕਣਕ ਸੜ ਕੇ ਸੁਆਹ ਹੋਈ ਹੈ?
4 ਕੁ ਕਿੱਲੇ ਹੋਊਗੀ ਜੀ ਇਹ, ਲਗਭਗ ਆਈਡੀਆ 4 ਕਿੱਲੇ ਜੀ।
ਕੀ ਮੰਗ ਕਰਦੇ ਹੋ?
ਮੰਗ ਹੁਣ ਕੀ ਕਰਨੀ ਹੈ ਜੀ, ਬਿਜਲੀ ਲਾਈਟ ਬੰਦ ਕੀਤੀ ਜਾਵੇ, ਕੱਲ੍ਹ ਨੂੰ ਹੋਰ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਸਾਡਾ ਤਾਂ ਹੋ ਗਿਆ ਜਿਹੜਾ ਹੋਣਾ ਸੀ। ਹਾਂਜੀ, ਦੋ ਵਾਰਾਂ ਹਾਦਸਾ ਹੋ ਗਿਆ ਅੱਜ ਹੀ ਦੋ ਵਾਰਾਂ ਹਾਦਸਾ ਹੋ ਗਿਆ ਅੱਜ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵੰਦਰ ਸਿੰਘ ਹੈ ਜੀ।
ਕੀ ਕਾਰਨ ਹੈ ਜੀ ਅੱਗ ਲੱਗਣ ਦਾ?
ਇਹ ਲਾਈਟ ਦਾ ਕਾਰਨ ਹੀ ਹੈ ਜੀ। ਲਾਈਟ ਸੁਬਾਹ ਚੱਲੀ ਜਦੋਂ ਤੇ ਉਹ ਸਪਾਰਕ ਮਾਰ ਗਈ ਹੈ ਜੀ। ਤੇ ਇਹ ਸੇਠ ਸਾਹਿਬ ਦੀ ਕਣਕ ਸੀ ਜੀ, 4 ਕਿੱਲਿਆਂ ਦੇ ਕਰੀਬ, 4 4.5 ਕਿੱਲਿਆਂ ਦੇ ਕਰੀਬ ਸਾਰੀ ਸੜ ਕੇ ਸੁਆਹ ਹੋ ਗਈ ਹੈ। ਅਸੀਂ ਹੁਣੇ ਗ੍ਰਿਡ 'ਚੋਂ ਆਏ ਹਾਂ ਜੀ। ਗ੍ਰਿਡ ਵਾਲੇ ਕਹਿੰਦੇ ਵੀ ਉਹ ਉੱਪਰੋਂ ਕੰਪਲੇਨ ਪਾਈ ਹੈ ਕਿਸੇ ਨੇ ਮੰਡੀ ਰੋਡ ਵੀ ਲਾਈਟ ਛੱਡੋ। ਉਹ ਕਹਿੰਦੇ ਅਸੀਂ ਆਪਦੀ ਥਾਂ 'ਤੇ ਮਜਬੂਰ ਸੀ, ਤਾਂ ਕਰਕੇ ਸਾਨੂੰ ਛੱਡਣੀ ਪੈ ਗਈ। ਇਹ ਤਾਂ ਸਰਕਾਰ ਨੂੰ ਬੇਨਤੀ ਹੈ ਜੀ, ਅਸੀਂ ਨਾ ਜਾਂ ਤਾਂ ਇਹ ਮੁਆਵਜ਼ਾ ਦੇ ਦੇਣ ਸਾਨੂੰ ਜਾਂ ਸੇਠ ਸਾਹਿਬ ਦੇ ਦੇਣ ਜਿਹੜੇ ਕੰਪਲੇਨ ਪਾ ਰਹੇ ਆ। ਅਕਸਰ ਮਜਬੂਰੀ ਹੈ, ਅਸੀਂ ਸਾਰਾ ਸਾਲ ਨਹੀਂ ਅਸੀਂ ਕਿਸੇ ਤੋਂ ਕੋਈ ਡਿਮਾਂਡ ਕਰਦੇ। ਆਹ ਹਫ਼ਤਾ ਜ਼ਿਮੀਂਦਾਰ ਦੀ ਕਣਕ ਹੁਣ ਸੜ ਕੇ ਸੁਆਹ ਹੋ ਗਈ, ਇਹਦਾ ਕੀ ਕੀਤਾ ਜਾਵੇ? ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜੀ ਲਾਈਟ ਤਾਂ ਕਮ ਸੇ ਕਮ ਹਫ਼ਤਾ ਕੁ ਤਾਂ ਕਮ ਸੇ ਕਮ ਬੰਦ ਕਰ ਦਿੱਤਾ ਜਾਵੇ।